ਇਹ ਕੁੱਤਾ ਐਡਾ ਆਲਸੀ ਆ ਨਾ ਵੀ ਇਹ ਤਾਂ ਸੂਹ ਧੋ ਕੇ ਨਹੀਂ ਪਈਦਾ। ਥੱਲੇ ਵੇਖਦਾ ਵੇਖਦਾ ਤੇ ਉੱਥੇ ਨੀਂਦ ਆ ਗਈ ਸੀ ਇਹਨੂੰ। ਹੁਣ ਹੌਰਨ ਵੱਜਿਆ ਬੱਸ ਦਾ ਤੇ ਹੁਣ ਜਾਗ ਆਈ ਹੈ ਇਹਨੂੰ। ਇਹ ਫੇਰ ਅੱਖਾਂ ਮੀਚਦਾ। ਇਹ ਚੱਕ, ਫੇਰ ਸੌਂ ਗਿਆ। ਬਹੁਤ ਆਲਸੀ ਹੈ। ਇੰਨਾ ਵੀ ਬੰਦੇ ਨੂੰ ਕੀ ਆਲਸੀ ਹੋਣਾ ਕੁੱਤੇ ਨੂੰ। ਵੀਡੀਓ ਲਾਈਕ ਕਰੋ, ਫੋਲੋ ਕਰੋ, ਅੱਗੇ ਸ਼ੇਅਰ ਕਰੋ ਇਹੋ ਜਿਹੇ ਜੁਗਾੜ ਦੇਖਣ ਵਾਸਤੇ। ਦੇਖੋ, ਹੈ ਉਹ ਅਜੂਬਾ ਪੂਰਾ ਹੀ। ਬਹੁਤ ਆਲਸੀ ਹੈ। ਚੱਕੋ, ਇਹ ਕੀ ਰਾਖੀ ਕਰ ਲੂਗਾ? ਲੈ, ਇਹ ਤਾਂ ਸੂਹ ਧੋ ਕੇ ਨਹੀਂ ਪਈਦਾ ਹੈ, ਇਹ ਕੀ ਰਾਖੀ ਕਰ ਲੂਗਾ? ਫੇਰ ਚਲੋ ਨੀਂਦ ਆ ਗਈ। Thank you ਸਾਰਿਆਂ ਦਾ। ਚੈਨਲ ਫੋਲੋ ਕਰ ਲਓ ਜੀ ਆਪਣਾ ਪੇਜ। Thank you.